ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਜ ਕਰਾਈ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂੰ ਭਲਵਾਨ ਹੋਣਾ ਕੋਲ ਆਪਾਂ ਪਹੁੰਚ ਚੁੱਕੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 5 ਜਰਸੀਆਂ ਤੁਹਾਨੂੰ ਵਿਖਾਉਣੀਆਂ। ਵੀਡੀਓ ਪੂਰੀ ਜ਼ਰੂਰ ਵੇਖਿਓ, ਵੱਡੇ ਛੋਟੇ ਭਾਅ ਜਿਹੜੇ ਸਾਰੇ ਤੁਹਾਨੂੰ ਵਿਖਾਵਾਂਗੇ, ਹੌਲੇ ਭਾਅ ਵੀ ਤੁਹਾਨੂੰ ਦਿਖਾਉਣੇ ਆ। ਆਹ ਦੇਖ ਸਕਦੇ ਚਾਰ ਗਾਵਾਂ ਜਿਹੜੀਆਂ ਸੂਈਆਂ ਵਾ, ਆਹ ਬੱਚੇ ਜਿਹੜੇ ਇਹਨਾਂ ਦੇ ਤਾਜ਼ੀਆਂ ਹੀ ਸੂਈਆਂ ਬਿਲਕੁਲ, ਵਿੱਚੋਂ ਕੁਛ ਗਾਵਾਂ ਤੇ ਜੇ ਕੱਲ੍ਹ ਹੀ ਸੂਈਆਂ ਵਾ। ਆਹ ਦੇਖ ਸਕਦੇ ਬਿਲਕੁਲ ਤਾਜ਼ੇ ਬੱਚੇ ਆ ਜਿਹੜੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੀ?
ਸਭ ਠੀਕ ਠਾਕ ਜੀ।
ਕਿੱਥੇ ਰਹੇ ਜੀ ਇੰਨੇ ਦਿਨ?
ਉਹ ਥੋੜ੍ਹਾ ਜਿਹਾ ਪ੍ਰੋਗਰਾਮ ਤੇ ਚਲ ਗਏ ਸੀ, ਤੁਹਾਨੂੰ ਦੱਸਿਆ ਸੀ ਨਾ।
ਅੱਛਾ ਅੱਛਾ।
ਤੇ ਪਹਿਲਾਂ ਲੋਹੜੀ ਆ ਗਈ, ਉਦੋਂ ਛੁੱਟੀਆਂ ਹੋ ਗਈਆਂ, ਬਾਅਦ ਚ ਪ੍ਰੋਗਰਾਮ ਆ ਗਿਆ, ਤੇ ਇਸ ਤਰ੍ਹਾਂ ਫਿਰ ਇਹ ਵੀ ਚੀਜ਼ਾਂ ਤੁਹਾਨੂੰ ਪਤਾ ਫਿਰ ਵੇਖਣੀਆਂ ਪੈਂਦੀਆਂ।
ਹਾਂਜੀ ਹਾਂਜੀ। ਹਾਂ। ਹਾਂਜੀ ਹਾਂਜੀ, ਸਾਡਾ ਮਾਲ ਵਿਕਦਾ ਰਿਹਾ ਪਹਿਲੀ ਵੀਡੀਓ ਤੇ, ਇਹ ਰਾਤੀ ਆਈਆਂ ਸੀ ਕਰਮਾਂ ਵਾਲੀਆਂ, ਕੱਲ੍ਹ ਦੀਆਂ ਹੀ ਕੱਲ੍ਹ
ਅੱਛਾ, ਠੀਕ ਹੈ। ਉਦੋਂ ਤੁਸੀਂ ਪਹਿਲਾਂ ਕਹਿੰਦੇ ਸੀ ਗੱਭਣਾਂ ਵਾ, ਹੁਣ ਸੂਪੀਆਂ ਚੱਲਦਾ।
ਸੂਪੀਆਂ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਚਲੋ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾਮ ਮੇਰਾ ਸੋਨੂ ਪਹਿਲਵਾਨ ਜੀ, ਪਿੰਡ ਪੰਜ ਗਰਾਈਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
97818 97029।
ਠੀਕ ਆ, ਤੇ ਚਾਰ ਸੂਈਆਂ ਤੇ ਇੱਕ ਗੱਭਣ ਨਾ।
ਹਾਂਜੀ। ਇੱਕ ਗੱਭਣਾ ਜੀ, 400।
ਚਲੋ ਪਹਿਲਾਂ ਗੱਭਣੀ ਦਿਖਾ ਦਈਏ ਆਪਾਂ। ਆਹ ਦੇਖ ਸਕਦੇ ਜੀ, ਥਣ ਇਹਦੇ ਲਾਗੇ ਤੋਂ ਇੱਕ ਵਾਰੀ ਦੇਖ ਸਕਦੇ, ਤੇ ਬਿਲਕੁਲ ਛੋਟੇ ਛੋਟੇ ਕੰਨ ਆ ਇਹਦੇ। ਬਾਕੀ ਰੋਸ਼ਨੀ ਪੈਣ ਕਰਕੇ ਥੋੜ੍ਹਾ ਜਿਹਾ ਅੱਖਾਂ ਦਾ ਰੰਗ ਬਦਲ ਜਾਂਦਾ, ਉੱਤਰ ਹੈਗੀਆਂ ਅੱਖਾਂ ਦੋਵੇਂ ਕਾਲੀਆਂ ਵਾਂ। ਤੇ ਕਿੰਨਵਾਂ ਸੂਆ ਜੀ ਵੀਰ ਜੀ ਇਹਦਾ?
ਇਹਨੇ ਵੀਰ ਜੀ ਦੂਜਾ ਸੂਆ ਸੂਣਾ ਜੀ।
ਅੱਛਾ, ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਹਾਂਜੀ। ਦੁੱਧ ਘਰ ਵਾਲਿਆਂ ਦੇ ਸੀ ਪਹਿਲੇ ਸੂਏ ਦੇ ਥੱਲੇ 14-15 ਕਿਲੋ ਚੋਇਆ ਜੀ।
ਅੱਛਾ,
ਕੱਦ ਵਜਨ ਵਾਲੀ ਯਾਰ, ਕਦ ਕਰਮਾਂ ਵਾਲੀ ਵੱਧ ਹੀ ਕੱਢੂਗੀ।
ਠੀਕ ਆ।
ਹਾਂਜੀ ਹਾਂਜੀ।
ਤੇ ਖੋਲੀਆਂ ਫਿਰ ਤੋਰੀਏ। ਆਹ ਦੇਖ ਸਕਦੇ ਜੀ, ਉਸ ਤਰ੍ਹਾਂ ਜਿਹੜਾ ਜਰਸੀਆਂ ਦੇ ਹਿਸਾਬ ਨਾਲ ਲਾਈਏ ਤੇ ਕੱਦ ਕਾਠ ਦੀ ਜਿਹੜੀ ਚੰਗੀ ਆ। ਤੇ ਕੀ ਰੱਖੀਏ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਵੀਰ ਜੀ ਮੁੱਲ ਵੱਛੀ ਜੇ ਅੱਜ ਸੂਈ ਹੁੰਦੀ ਫਿਰ ਤੇ ਵੱਛੀ 50,000 ਦੀ, ਹੁਣ ਆਪਾਂ ਜਾਇਜ਼ ਹੀ ਦੇ ਦਾਂਗੇ, ਕਿਉਂ ਕੱਚੀ ਹੈ ਜੇ 10-12 ਦਿਨ ਇਹਨੇ ਲਾਏ ਨੇ।
ਹਾਂਜੀ, ਹਾਂਜੀ ਹਾਂਜੀ, ਕਿੰਨੇ ਦੀ ਦੇ ਦਈਏ?
ਹਾਂਜੀ। ਤੁਸੀਂ ਦੱਸ ਦਿਓ ਜਿੰਨੇ ਦੀ, ਤੁਸੀਂ ਦੱਸ ਦਿਓ ਜਿੰਨੇ ਦੀ ਹੈਗੀ, ਤੁਸੀਂ ਆਪੇ ਦੱਸ ਦਿਓ।
ਜਾਇਜ਼ ਹੀ ਕਰ ਦਈਏ, ਤੁਸੀਂ ਆਪ ਹੀ ਕਰਨਾ ਜਾਇਜ਼ ਜੀ।
ਨਹੀਂ, ਤੁਸੀਂ ਦੱਸ ਦਿਓ ਜੀ, ਤੁਹਾਡੇ ਤੇ ਗੱਲ ਸੁੱਟ ਦਿੰਦੇ।
ਨਹੀਂ ਨਹੀਂ, ਇਹ ਤੇ ਤੁਸੀਂ ਦੱਸਣਾ ਜੀ,
ਹਾਂਜੀ। ਦੇ ਦਈਏ 42 ਦੀ?
ਤੁਹਾਡੀ ਮਰਜ਼ੀ ਜੀ। ਜੇ ਹੈਗੀ ਕਸਰ ਤੇ ਕੱਢ ਦਈਏ, 40 ਦੀ ਕਰ ਦਈਏ ਪੂਰੇ ਦੀ?
ਨਹੀਂ, ਦੱਸ ਦਿਓ ਬਾਕੀ ਤੁਸੀਂ, ਤੁਸੀਂ ਦੱਸ ਦਿਓ ਬਾਕੀ। ਅੰਦਰ 2000 ਅੰਦਰ ਕਰ ਦਾਂਗੇ।
ਅੱਛਾ, 38,000 ਦੀ ਦੇ ਦੇ।
ਹਾਂਜੀ, 38,000 ਦੀ ਦੇ ਦਾਂਗੇ।
ਠੀਕ ਹੈ, ਤੇ ਛੋਟ ਛਾਟ ਹੋਰ ਹੋ ਜਾਊਗੀ ਥੋੜ੍ਹੀ ਬਹੁਤ?
ਕਰ ਦਾਂਗੇ, ਮਾਨਤਾਨ ਕਰਾਂਗੇ, ਕੋਈ ਵੀਰ ਭਰਾ ਆਊਗਾ ਫੋਨ ਲਾਊ, ਕਰਾਂਗੇ ਮਾਨਤਾਨ।
ਅੱਛਾ, ਹੋਰ ਹੋ ਜਾਊਗਾ ਮੌਕੇ ਤੇ।
ਹਾਂਜੀ ਹਾਂਜੀ।
ਤੇ ਹੁਣ ਜਿਹੜੀ ਆਪਣੇ ਕੋਲ ਦੂਸਰੇ ਨੰਬਰ ਤੇ ਆ, ਖੋਲੀਏ ਇਹ ਵੀ ਤੋਰੀਏ। ਇਹਦਾ ਕਿੰਨਵਾਂ ਸੂਆ ਜੀ ਵੀਰ ਜੀ?
ਇਹ ਪਹਿਲਾ ਸੂਆ ਜੀ।
ਪਹਿਲਾ ਸੂਆ। ਇਹਦੇ ਥਣ ਤੇ ਦੇਖ ਸਕਦੇ ਜੇ ਲਾਗੇ ਤੋਂ।
ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ ਇਹਨੂੰ?
ਇਹਨੂੰ ਘਰ ਵਾਲੇ ਤੇ ਆਂਦੇ ਸੀ 10-12 ਦਿਨ ਹੋ ਗਏ, 20 ਦੇ ਲਾਗੇ ਬੰਨੇ ਹੋਇਆ ਹੋਊਗਾ।
ਠੀਕ ਆ।
ਸੂਆ ਪਹਿਲਾ ਜੇ, ਜਮਾਂਦਰੂ ਤਿੰਨ ਥਣ ਗਏ।
ਅੱਛਾ, ਤਿੰਨ ਥਣ ਆ, ਮਤਲਬ ਸ਼ੁਰੂ ਤੋਂ ਚੱਲਿਆ ਹੀ ਨਹੀਂ, ਤਿੰਨ ਹੀ ਚੱਲੇ ਆ।
ਹਾਂਜੀ, ਤਿੰਨੇ ਥਣ ਚੱਲਦੇ ਜੀ, ਤਿੰਨੇ ਹੈ ਨਹੀਂ ਕੋਈ ਇਹ ਨਹੀਂ ਵੀ ਨਾਲ ਕੋਈ ਨਾਲ ਲੱਗਾ ਹੋਵੇ, ਤਿੰਨੇ ਹੀ ਆ ਜਮਾਂਦਰੂ ਹੀ ਤਿੰਨ ਆ, ਤਿੰਨ ਥਣ ਆ ਜੀ।
ਅੱਛਾ, ਹੈ ਹੀ ਤਿੰਨ ਆ ਸਿਰਫ। ਚਲੋ ਚੰਗੀ ਤਰ੍ਹਾਂ ਦਿਖਾ ਦਿੰਦੇ ਹੁੰਦੇ ਆਪਾਂ।
ਹਾਂਜੀ, ਤੋਰ ਇਹਦੇ ਕੋਲ ਵੀਰ ਜੀ, ਚਲੋ ਉੱਥੇ ਦੇ ਹੀ ਚੋਇਆ ਸੀ ਬੱਚੇ ਦਾ ਪਾ ਕੇ 10 ਕਿਲੋ, ਹੁਣ 8 ਕਿਲੋ ਹੋਊਗਾ ਵੀਰ ਜੀ।
ਤੇ ਦੁੱਧ ਕਿੰਨਾ ਇਹਦੇ ਕੋਲ? ਹਾਂਜੀ, 8।
ਠੰਡ ਠੁੰਡ ਕਰਕੇ ਤੁਹਾਨੂੰ ਪਤਾ ਹੀ ਆ ਵੀ ਆਉਂਦਾ ਡੰਗਰ ਫਿਰ ਘਟ ਜਾਂਦਾ ਠੰਡ 'ਚ।
ਠੀਕ ਹੈ ਜੀ। ਹਾਂਜੀ, ਲਿਆ ਤੋਰੋ। ਹਾਂ, ਤਿੰਨ ਹੀ ਥਣ ਆ ਇਹਦੇ ਬਸ, ਕਹਿੰਦੇ ਹੋਣੇ ਆਪਾਂ ਦਿਖਾ ਦਿੰਦੇ ਤੁਹਾਨੂੰ। ਠੀਕ ਹੈ ਜੀ, ਕੋਸ਼ਿਸ਼ ਕਰੋ ਹਾਂ ਵੀਰ ਜੀ, ਇੱਥੇ ਕਰੀ ਖਿਲਾ ਰਿਹਾ ਹਾਂ।
ਇੱਥੇ ਖਲਾ ਕੇ
ਇੱਕ ਥਣ ਇਹਦਾ ਹੈਗਾ ਹੀ ਨਹੀਂ ਹੈ, ਉਹ ਦੇਖ ਸਕਦੇ ਜੇ, ਇੱਕ ਅਗਲਾ ਥਣ ਸ਼ੁਰੂ ਤੋਂ ਹੈਗਾ ਹੀ ਨਹੀਂ, ਮਗਰਲੇ ਦੋ ਆ ਤੇ ਅਗਲਾ ਥਣ ਸਿਰਫ ਇੱਕੋ ਹੀ ਆ। ਉਹਦਾ ਕੋਈ ਨਾਮੋ ਨਿਸ਼ਾਨ ਕੋਈ ਕੁਝ ਨਹੀਂ ਹੈਗਾ, ਕੋਈ ਫੋਟ ਨਹੀਂ, ਕੋਈ ਕੁਝ ਨਹੀਂ, ਸਿਰਫ ਤਿੰਨ ਹੀ ਥਣ ਆ ਇਹਦੇ ਸ਼ੁਰੂ ਤੋਂ ਹੀ। ਲੈ ਜਾਓ ਜੀ। ਹੁਣ 8 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ। ਤੇ ਕੀ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਵੀਰ ਜੀ, ਇਹਦਾ ਮੁੱਲ ਜਾਇਜ਼ ਹੀ ਆ, ਜਿੰਨੀ ਬਰੀਡ ਬਰੂਡ ਆ ਉਹਦੇ ਉਸ ਤਰ੍ਹਾਂ ਵੱਛੀ ਚਾਹੀਦੀ 35-36 ਹਜ਼ਾਰ ਦੀ, 30 ਦੀ ਦੇ ਦਈਏ ਜੀ।
ਕਿੰਨਾ? ਹਾਂਜੀ, ਜੇ ਹੈਗੀ ਕਸਰ ਤੇ ਕੱਢ ਦਈਏ, ਕਰ ਦਈਏ 28 ਦੀ।
ਦੱਸ ਦਿਓ ਤੁਸੀਂ ਕਸਰ ਕੱਢ ਦਿਓ। 27,000 ਦੀ ਕਰ ਦਾਂਗੇ, 1000 ਦੀ ਹੋਰ ਮਾਨਤਾ, 26,000 ਦੀ ਵੀਰ ਜੀ ਦੇ ਦਾਂਗੇ। ਹਾਂ ਨਾ ਜੀ।
ਅੱਛਾ, ਤੇ ਦੁੱਧ 8 ਲੀਟਰ ਚਵਾ ਕੇ ਦੋਗੇ?
ਹਾਂਜੀ, 8 ਲੀਟਰ ਮੇਰੇ ਘਰ ਆਣ ਕੇ ਤਸੱਲੀ ਕਰਕੇ ਚੋ ਕੇ ਖੜੇ ਵੀਰ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਹੁਣ ਜਿਹੜੀ ਆਪਣੇ ਕੋਲ ਹੈਗੀ ਆ ਤੀਸਰੇ ਨੰਬਰ ਤੇ, ਕਿੰਨਵਾਂ ਸੂਆ ਜੇ ਇਹਦਾ?
ਇਹ ਵੀਰ ਜੀ ਦੂਜਾ ਜੀ,
ਕਿੰਨਾ ਕੁ ਚਿਰ ਹੋਇਆ ਸੂਈ ਨੂੰ?
ਇਹਨੂੰ ਹਫ਼ਤੇ ਦੇ ਲਾਗੇ ਬੰਨੇ ਹੋ ਗਿਆ ਜੀ।
ਹਫ਼ਤੇ ਦੇ ਲਾਗੇ ਬੰਨੇ ਹੋ ਗਿਆ ਵਾ।
ਹਾਂਜੀ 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 ਹਾਂਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਇਹਦੇ ਕੋਲ ਵੀਰ ਜੀ ਬੱਚੇ ਦਾ ਪਾ ਕੇ 12 ਕਿਲੋ ਜੀ।
12 ਲੀਟਰ ਹੈਗਾ ਪੱਕਾ ਦੁੱਧ?
ਹਾਂਜੀ, 12 ਲੀਟਰ ਉੱਥੇ ਅਸੀਂ ਵੱਧ ਹੋਇਆ, ਅਸੀਂ ਘੱਟ ਹੀ ਦੱਸਣੇ ਉਹ ਪੈਂਡੇ ਜੇ ਠੰਡ ਚ ਆਉਂਦੀਆਂ, ਜਿਹੜੇ ਵੀਰ ਭਰਾ ਦੇ ਗੜੀ ਜਾਂਦੀਆਂ, ਰਾਤੀ ਸਾਡੇ ਕੋਲ ਆਈਆਂ, ਫਿਰ ਜਾ ਕੇ ਕਿਲੋ ਖੰਡ ਘਟਦਾ, ਅਗਲੇ ਲਾਮਾ ਦਿੰਦੇ ਜੀ, ਤੁਸੀਂ ਦੱਸਿਆ ਜੀ ਇੰਨਾ ਦੁੱਧ ਦੱਸਿਆ ਇੰਨਾ ਨਿਕਲਿਆ।
ਅੱਛਾ, ਹਾਂਜੀ ਹਾਂਜੀ ਹਾਂਜੀ
ਤੁਹਾਨੂੰ ਪਤਾ ਠੰਡ 'ਚ ਡੰਗਰ ਆਉਂਦਾ ਜਾਂਦਾ ਥੱਕ ਜਾਂਦਾ, ਇੱਕ ਠੰਡ ਵੀ ਬੜੀ ਪੈਣ ਡਈ ਤੁਹਾਨੂੰ ਪਤਾ ਸੀ ਜੀ।
ਹਾਂਜੀ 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 ਹਾਂਜੀ।
ਹਾਂਜੀ, 12 ਲੀਟਰ ਬੱਚੇ ਦਾ ਪਾ ਕੇ ਜੀ, ਮੇਰੇ ਘਰੋਂ ਇੱਥੇ ਆਣ ਕੇ ਆਪਣੀ ਤਸੱਲੀ ਕਰਕੇ ਚੋ ਕੇ ਖੜੇ ਜੀ।
ਤੇ ਹੁਣ ਮਤਲਬ 12 ਲੀਟਰ ਜਿਹੜਾ ਘਰੋਂ ਚਵਾ ਕੇ, ਇਹ ਆ ਕਿ ਤੁਹਾਡੇ ਘਰੋਂ ਹੀ ਕੋਈ ਚੋ ਕੇ ਖੜੇ ਹਨਾ। ਬਾਕੀ ਮੌਸਮ ਫਿਰ ਠੰਡਾ, ਰਾਹ 'ਚ ਵੀ ਕਈ ਵਾਰੀ ਡੰਗਰ ਪਸ਼ੂ ਘੱਟ ਜਾਂਦਾ ਜਾ ਕੇ, ਤੇ ਉਹ ਤੋਂ ਚੰਗਾ ਇਹੀ ਆ ਕਿ ਇੱਥੇ ਹੀ ਕੋਈ ਚਵਾਈ ਕਰਕੇ
ਹਾਂਜੀ ਹਾਂਜੀ, ਆਹੋ, ਘਟ ਜਾਂਦਾ ਘਟ ਜਾਂਦਾ, ਮੁੜ ਕੇ ਲਾਮਾ ਦਿੰਦੇ ਲੋਕ ਜੀ। ਇੱਥੇ ਆਣ ਕੇ ਮੇਰੇ ਘਰ ਭਾਵੇਂ 4 ਟਾਈਮ ਚੋ ਕੇ ਖੜੇ ਜੀ।
ਹਾਂਜੀ ਹਾਂਜੀ।
ਹਾਂਜੀ,
ਤੇ ਇਹ ਕਿੰਨਾ ਕੁ ਚਵਾਈ ਜਾਊਗੀ ਦੁੱਧ ਉੱਤਰ?
ਦੁੱਧ ਕੱਦ ਵਜਨ ਵਾਲੀ ਆ, 15-16 ਕਿਲੋ ਪੀ ਜਾਂਦਾ ਜੀ।
ਠੀਕ ਹੈ, ਲਿਆ ਤੋਰੀ ਇਹਨੂੰ ਵੀ ਇੱਕ ਵਾਰੀ।
ਹਾਂਜੀ,
ਤੇ ਇਹਦੇ ਮਗਰ ਬੱਚਾ ਕੀ ਜੀ?
ਵੱਛੀ ਜੀ ਇਹਦੇ ਮਗਰ, ਉਹਦੇ ਮਗਰ ਵੱਛਾ ਜੀ ਜੀ ਤਿੰਨਾਂ ਥਣਾਂ ਦਾ।
ਇਹਦੇ ਮਗਰ ਵੱਛੀ ਆ। ਉਹ ਤਿੱਲੜ ਥੱਲੜ, ਤਿੱਲੜ ਮਗਰ ਵੱਛਾ ਵਾ ਤੇ ਇਹਦੇ ਮਗਰ ਵੱਛੀ ਕਾਲੀ ਮਗਰ। ਇਹਦਾ ਵੀ ਜਰਸੀਆਂ ਦੇ ਹਿਸਾਬ ਨਾਲ ਲਾਈਏ ਤੇ ਕੱਦ ਕਾਠ ਜਿਹੜਾ ਚੰਗਾ ਵਾ, ਉੱਚੇ ਕੱਦ ਕਾਠ ਵਾਲੀ ਹੈ ਇਹ ਵੀ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਕਾਫੀ ਚੰਗਾ। ਠੀਕ ਹੈ ਵੀਰ ਜੀ, ਲੈ ਜਾਓ ਜੀ। ਹੁਣ ਦੁੱਧ ਜਿਹੜਾ 12 ਲੀਟਰ ਦੱਸਦੇ ਆ, ਬਾਕੀ ਕੋਈ ਵੀਰ ਇੱਥੋਂ ਚਵਾਈ ਕਰਕੇ ਖੜੇ।
ਤੇ ਕੀ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਦੇ ਦਈਏ 40 ਚੁੱਲੀ ਦੀ ਵੀਰ ਜੀ।
40,000 ਦੀ ਦੇਣੀ ਜੇ?
ਹਾਂਜੀ, ਬਾਕੀ ਤੁਸੀਂ ਦੱਸ ਦਿਓ, ਤੁਸੀਂ ਦੱਸ ਦਿਓ ਜਿੰਨੇ ਦੀ ਤੁਸੀਂ
ਜੇ ਹੈਗੀ ਕਿੰਨੇ ਦੀ ਦੇਣੀ ਜੇ? ਹੋ ਜੋ 37 38 ਦੇ ਲਾਗੇ ਬੰਨੇ।
ਜਿੰਨੇ ਦੀ ਤੁਸੀਂ ਆਖੋਗੇ ਕਰ ਦਾਂਗੇ, ਜਿੰਨੇ ਦੀ।
ਕਰ ਦੋ, ਐਂਡ ਕਰ ਦੋ ਫਿਰ ਜਿੱਥੇ ਕਰਨੀ ਜੇ।
36,000 ਦੀ ਦੇ ਦਾਂਗੇ ਵੀਰ ਜੀ।
ਅੱਛਾ ਅੱਛਾ, 36,000 ਦੀ ਦੇ ਦੋਗੇ, ਠੀਕ ਹੈ।
ਹਾਂ ਨਾ ਜਿਹੜੀ ਇਹਦੇ ਵਿੱਚ ਛੋਟ ਛੂਟ ਹੀ ਹੋਊਗੀ, 36,000 ਦੀ ਦੇ ਦਾਂਗੇ।
ਤੇ ਹੁਣ ਜਿਹੜੀਆਂ ਦੋ ਰਹਿ ਗਈਆਂ ਬਿਲਕੁਲ ਤਾਜ਼ੀਆਂ ਸੂਈਆਂ,
ਹਾਂਜੀ ਹਾਂਜੀ, ਇਹ ਰਾਤ ਦੀਆਂ ਸੂਈਆਂ ਜੀ ਵੀਰ ਜੀ।
ਇਹ ਰਾਤ ਦੀਆਂ ਸੂਈਆਂ ਹਨਾ।
ਹਾਂਜੀ ਹਾਂਜੀ,
ਤੇ ਦਿਖਾਈਏ ਫਿਰ ਉਹ ਜਿਹੜੀ ਹੁਣ ਚੌਥੇ ਨੰਬਰ ਤੇ ਗਾਂ ਵਾ, ਕਿੰਨਵਾਂ ਸੂਆ ਦਾ ਦੱਸ?
ਇਹਦਾ ਵੀਰ ਜੀ ਦੂਸਰਾ ਸੂਆ ਜੀ।
ਅੱਛਾ, ਦੂਸਰਾ ਸੂਆ ਇਹਦਾ।
ਹਾਂਜੀ,
ਤੇ ਕੱਲ ਦੀ ਸੂਈ ਕਿੰਨੀ? ਅਜੇ ਤਾਂ ਇੱਕੋ ਚਵਾਈ ਹੋਈ ਹੋਣੀ ਫਿਰ ਇਹਦੀ।
ਇੱਕੋ ਚਵਾਈ ਹੋਈ ਜੇ। ਤੇ ਵੀਰ ਜੀ ਕੰਨ ਨਿੱਕੀ ਹੁੰਦੀ ਦੇ ਕੱਟੇ ਜੇ, ਪਹਿਲੇ ਰਿਵਾਜ ਦੇ ਵਿੱਚ ਹੁੰਦੇ ਸੀ ਨਾ, ਕੰਨ ਕੱਟ ਦਿੰਦੇ ਹੁੰਦੇ ਸੀ, ਬੱਚੇ ਬੁੱਚੇ ਨਾ ਵੱਜਦੇ ਹੋਣਗੇ, ਉਸ ਹਿਸਾਬ ਨਾਲ ਕੰਨ ਕੱਟੇ ਜੇ ਵੀਰ, ਮੁੜ ਕੇ ਕੋਈ ਆਖੇ ਨਾ, ਪਹਿਲਾਂ ਦਿਖਾ ਦਈਏ।
ਅੱਛਾ ਅੱਛਾ, ਕੰਨ ਇਹਦੇ ਹੈਗੇ ਏਡੇ ਕੁ ਜੇ, ਆਹ ਦੇਖ ਸਕਦੇ ਜੀ।
ਹਾਂਜੀ, ਉਹ ਪਿੱਛੇ ਤੁਹਾਨੂੰ ਪਤਾ ਵਹਿਮ ਕਰਦੇ ਹੁੰਦੇ ਸੀ ਲੋਕੀ, ਕੱਟ ਦਿੰਦੇ ਹੁੰਦੇ ਸੀ ਕੰਨ।
ਹਾਂਜੀ ਹਾਂਜੀ, ਠੀਕ ਹੈ।
ਤੇ ਉਹ ਪਹਿਲਾਂ ਦੱਸੀ ਗੱਲ ਚੰਗੀ ਵੀਰ ਜੀ, ਮੁੜ ਕੇ ਕਿਸੇ ਕੋ ਅਗਲਾ ਆਖੇ ਯਾਰ ਤੂੰ ਦੱਸੀ ਨਹੀਂ, ਆਨਲਾਈਨ ਮੰਗਾ ਲੈ ਤੇ।
ਹਾਂਜੀ ਹਾਂਜੀ, ਲਿਆ ਵੀਰ ਜੀ। ਬਾਕੀ ਅਜੇ ਪੂਰੇ ਵੀ ਨਹੀਂ ਨੇ ਬਰਾਬਰ ਕੀਤੇ ਪੂਰੇ, ਚੁੱਕਣ ਦੀ ਆ, ਥੋੜੇ ਕੁ ਰਹਿ ਗਏ। ਤੇ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ। ਲੈ ਜਾ ਵੀਰ ਜੀ। ਜਿਸ ਤਰ੍ਹਾਂ ਪੈਟਬੁਲ ਕੁੱਤੇ ਦੇ ਕੰਨ ਕੀਤੇ ਹੁੰਦੇ, ਉਸ ਤਰ੍ਹਾਂ ਹੀ ਇਹਦੇ ਕੰਨ ਕੀਤੇ ਕਿਸੇ ਨੇ।
ਵਧੀਆ ਤੇ ਵਧੀਆ।
ਤੇ ਕੀ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਮੁੱਲ ਵੀਰ ਜੀ ਜੇ ਇਹਦੇ ਲਾਈਏ ਹਿਸਾਬ, ਜੇ ਇਹਦੇ ਕੰਨਾਂ ਦੇ ਹੁੰਦੇ ਪੂਰੇ ਬਰਾਬਰ ਵਾਲੀ, ਤੇ ਫਿਰ ਤੇ ਵੱਛੀ ਹੈਗੀ 45,000 ਦੀ, ਹੁਣ ਦੇ ਦਈਏ ਆਪਾਂ 30,000 ਦੀ।
ਹਾਂਜੀ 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 ਹਾਂਜੀ। ਅੱਛਾ, 30,000 ਦੀ।
ਹਾਂਜੀ ਹਾਂਜੀ ਹਾਂਜੀ, ਦੁੱਧ ਵੀਰ ਜੀ ਪਹਿਲੇ ਸੂਏ ਆਂਦੇ ਅਸੀਂ 10 ਕਿਲੋ ਚੋਇਆ, ਚਲੋ 11-12 ਕਿਲੋ ਤੇ ਕਰੂਗੀ ਨਾ।
ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ? ਠੀਕ ਆ।
ਬਾਕੀ ਦੁੱਧ ਵੀਰ ਜੀ ਹੁੰਦਾ ਸੇਵਾ ਦਾ, ਇਹਨਾਂ ਨੂੰ ਜਿੰਨਾ ਪਾ ਲਓ ਉਨਾ ਹੀ ਚੋਲੋ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ 30 ਚ ਹੋ ਜੂ ਮਾਨਤਾਨ ਹੋਰ?
ਬਾਕੀ ਕਰ ਦਿਓ ਤੁਸੀਂ, ਕਰ ਦਿਓ ਜਿੰਨਾ ਕਰਨਾ, ਤੁਸੀਂ ਕਰ ਦਿਓ ਜਿੰਨਾ ਕਰਨਾ।
ਕਿੰਨੇ ਦੇ ਮੁਕਾ ਦਈਏ? 1000 ਛੱਡ ਦਈਏ 30 ਚੋਂ?
ਦੋ ਛੱਡ ਦਿਓ, 28,000 ਦੀ ਦੇ ਦਾਂਗੇ, ਦੇ ਦਾਂਗੇ 28,000।
ਅੱਛਾ, 28,000 ਦੀ ਦੇ ਦਾਂਗੇ, ਠੀਕ ਹੈ। ਤੇ ਜਿਹੜੀ ਐਂਡ ਤੇ ਉਹ ਵੀ ਲੈ ਆਈਏ ਇੱਕ ਵਾਰੀ।
ਜਾ ਲੈ।
ਤੇ ਉਹਦਾ ਕਿੰਨਵਾਂ ਸੂਆ ਜੇ?
ਉਹ ਵੀਰ ਜੀ ਦੂਸਰਾ ਸੂਆ ਜੀ।
ਦੂਸਰਾ ਸੂਆ ਆ, ਉਹ ਵੀ ਕੱਲ੍ਹ ਦੀ ਸੂਈ?
ਹਾਂਜੀ ਹਾਂਜੀ, ਕੱਲ ਦੀ ਸੂਈ, ਵੱਛੀਆਂ ਜੀ ਤਿੰਨਾਂ ਮਗਰ ਹੀ ਵੱਛੀਆਂ ਜੀ।
ਅੱਛਾ, ਤਿੰਨ ਮਗਰ ਵੱਛੀਆਂ ਵਾ।
ਹਾਂਜੀ ਹਾਂਜੀ,
ਤੇ ਉਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਉਹ ਵੀ ਇੱਥੇ ਕੀ ਚਵਾਊਗੀ 10-11 ਕਿਲੋ ਵੀਰ ਜੀ। ਬਾਕੀ ਦੁੱਧ ਆ ਸੇਵਾ ਦਾ, ਜਿੰਨਾ ਹੀ ਪਾ ਲਓ ਉਨਾ ਹੀ ਚੋਲੋ ਵੀਰ ਜੀ।
ਅੱਛਾ, ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਲਿਆਓ ਫਿਰ ਤੋਰ ਦਈਏ ਇਹਨਾਂ ਨੂੰ। ਛੋਟੇ ਛੋਟੇ ਸਿੰਗ ਜਿਹੜੇ ਇਹਦੇ ਹੈਗੇ ਬਿਲਕੁਲ।
ਚਲੋ।
ਬਾਕੀ ਇਹਦਾ ਕੱਦ ਬਹੁਤਾ ਵੱਡਾ ਨਹੀਂ ਹੈ, ਨੋਰਮਲ ਜਿਹਾ ਕੱਦ ਆ ਇਹਦਾ। ਥੱਲਿਓਂ ਜਿਹੜੀ ਸਫਾਈ 'ਚ ਤਿਆਰ ਹੋਈ ਆ।
ਤੇ ਕੀ ਰੱਖੀਏ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਦੇ ਦਈਏ 25 ਦੀ।
25 ਦੀ ਦੇਣੀ ਜੇ?
ਬਾਕੀ ਤੁਸੀਂ ਦੱਸ ਦਿਓ ਜਿੰਨੇ ਦੀ।
ਕਰ ਦਿਓ ਜਾਇਜ਼ ਜੀ, ਇਹ ਵੀ ਜਾਇਜ਼।
ਤੁਸੀਂ ਦੱਸ ਦਿਓ, ਤੁਸੀਂ ਦੱਸ ਦਿਓ ਜੀ, ਜੈ ਜੀ ਤੁਸੀਂ ਦੱਸ ਦਿਓ।
24 ਦੀ ਕਰ ਦਈਏ?
23 ਦੀ ਕਰ ਦਿਓ ਜੀ।
ਅੱਛਾ,
ਹੋਰ 1000 ਛੱਡ ਦਿੰਦੇ, 23 ਦੀ ਕਰ ਦਿਓ।
ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਝ ਕਹਿਣਾ ਹੈ?
ਬਸ ਠੀਕ ਹੈ ਵੀਰ ਜੀ, ਇੱਥੇ ਆਓ, ਆਣ ਕੇ ਆਪਣੀ ਤਸੱਲੀ ਕਰਕੇ ਚੋ ਕੇ ਖੜੋ। ਕਿਉਂ ਠੰਡ ਆ, ਠੰਡ 'ਚ ਜਾ ਕੇ ਡੰਗਰ ਘਟਦਾ ਜੇ, ਸਾਡੇ ਕੋਲ ਵੀ ਆਉਂਦੀਆਂ ਬਾਹਰੋਂ, ਅਸੀਂ ਕਿਹੜੇ ਘਰ ਬਾਲੀਆਂ।
ਹਾਂਜੀ ਹਾਂਜੀ
ਕਿਉਂ ਬਾਹਰੋਂ ਆਉਂਦੇ ਆ ਡੰਗਰ, ਜਾ ਕੇ ਇੱਥੇ ਆਏ ਹਨ, ਸਾਡੇ ਕੋਲ ਆਣ ਕੇ ਘਟੇ ਆ, ਗਾੜੀ ਜਾਣਾ ਉੱਥੇ ਵੀ ਘਟਣਾ ਜਾ ਕੇ, ਤੁਹਾਨੂੰ ਪਤਾ ਠੰਡ ਦੇ ਵਿੱਚ ਮੁੜ ਕੇ ਲੋਕੀ ਲਾਮਾ ਦਿੰਦੇ ਆ ਜੀ।
ਹਾਂਜੀ। ਹਾਂਜੀ। ਆ ਜਿੱਥੇ ਕਰੀ ਖਲੋਗੇ ਕੋਈ ਪੰਜ ਚਾਰ ਪੰਜ,
ਜਿੱਥੇ ਖਲੋ ਜੂਗੀ ਇੱਕ ਵਾਰੀ ਅੱਡੇ ਤੇ ਖਲੋਗੀ ਪੱਕੀ ਵੀ ਪਤਾ ਇੱਥੇ ਹੁਣ ਬਹਿ ਕੇ ਵੀ ਇਹਨੇ ਪੱਠਾ ਦੱਥਾ ਮਿਲਣਾ, ਵੰਡ ਵੁੰਡ ਮਿਲਣਾ, ਉੱਥੇ ਵਧਣਾ ਨੇ।
ਉੱਥੇ ਫਿਰ ਇਹਨੇ ਫਿਰ 4-5 ਦਿਨਾਂ ਫਿਰ ਸੈੱਟ ਹੋ ਜਾਣਾ ਪੂਰੀ, ਹੈ ਨਾ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਵੇਖ ਕੇ ਤਸੱਲੀ ਕਰਕੇ ਆਪਣੀ ਸਮਝ ਨਾਲ ਖੜੇ ਜੀ। ਬੱਚੇ ਇੱਕ ਵਾਰੀ ਤੁਹਾਨੂੰ ਫਿਰ ਤੋਂ ਦਿਖਾ ਦਈਏ। ਆਹ ਦੇਖ ਸਕਦੇ ਜੀ, ਆਹ ਜਿਹੜੀਆਂ ਕੱਲ੍ਹ ਸੂਈਆਂ ਵਾ, ਆਹ ਬੱਚੇ ਉਹਨਾਂ ਦੇ ਬਿਲਕੁਲ ਤਾਜ਼ੇ ਬੱਚੇ ਆ ਜਿਹੜੇ, ਤੇ ਆਹ ਜਿਹੜੀਆਂ ਪਹਿਲਾਂ ਦੀਆਂ ਸੂਈਆਂ ਵਾ, ਆਹ ਦੇਖ ਸਕਦੇ ਜੀ। ਇਹਨਾਂ ਚੋਂ ਇੱਕ ਵੱਛਾ ਵਾ ਤੇ ਤਿੰਨ ਵੱਛੀਆਂ ਵਾ।
ਕੋਈ ਨਹੀਂ, ਬੈਠਾ ਮੈਂ ਆਪਣੀ ਬੇਟੀ ਕੋਲ।
ਬਾਕੀ ਕੋਈ ਵੀਰ ਆਪਣੀ ਸਮਝ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।